Punjabi food ਨੂੰ ਪ੍ਰਮੋਟ ਕਰਨ ਦੇ ਮਕਸਦ ਨਾਲ zira ਦੇ ਫਿਰੋਜ਼ਪੁਰ ਰੋਡ ਤੇ ਖੋਲ੍ਹਿਆ ਗਿਆ ਹੈ kulcha kulture. ਅੱਜ ਅਸੀਂ ਮੌਜੂਦ ਹਾਂ zira ਦੇ ਫਿਰੋਜ਼ਪੁਰ ਰੋਡ ਤੇ ਸਥਿਤ kulcha kulture ਵਿਖੇ, ਜਿੱਥੇ punjabi food ਜਿਸ ਦਾ ਨਾਮ ਹੈ kulcha, ਉਹਨੂੰ ਪ੍ਰਮੋਟ ਕਰਨ ਦੇ ਲਈ ਇਹ ਜਿਹੜਾ ਪੁਆਇੰਟ ਬਣਾਇਆ ਗਿਆ ਹੈ ਔਰ ਇੱਥੇ ਜਿਹੜਾ ਵੱਖ-ਵੱਖ ਤਰ੍ਹਾਂ ਦੀ ਕੁਲਚੇ ਦੀ ਜਿਹੜੀ ਹੈ ਵੈਰਾਈਟੀ ਅਵੇਲੇਬਲ ਹੈ। ਤੇ ਅੱਜ ਤੁਹਾਨੂੰ ਇੱਕ ਖੂਬਸੂਰਤ ਨਜ਼ਾਰਾ ਦਿਖਾ ਰਹੇ ਹਾਂ zira ਦੇ ਫਿਰੋਜ਼ਪੁਰ ਰੋਡ ਤੇ ਸਥਿਤ kulcha kulture ਵਿਖੇ ਔਰ ਕੁਝ ਕਸਟਮਰ ਵੀ ਬੈਠੇ ਨੇ, ਆਨੰਦ ਮਾਣ ਰਹੇ ਨੇ food ਦਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ food. ਭਾਜੀ, ਕੀ ਨਾਮ?
ਰਾਹੁਲ ਜੀ।
ਸੋ ਅੱਜ ਤੁਸੀਂ kulcha kulture ਤੇ ਮੌਜੂਦ ਹੋ ਔਰ ਕਿਸ ਤਰ੍ਹਾਂ ਦਾ ਲੱਗ ਰਿਹਾ food? ਤੁਹਾਡੇ ਅੱਗੇ ਹੈ ਬਿਲਕੁਲ, ਸੋ ਕਿਸ ਤਰ੍ਹਾਂ ਦਾ ਲੱਗਿਆ?
ਇਹ ਇਹਨਾਂ ਦਾ food ਹੀ ਚੈੱਕ ਕਰਨ ਆਏ ਆ ਜੀ ਅੱਜ। ਇਹਨਾਂ ਨੇ ਨਵੇਂ ਉਹ ਬ੍ਰਾਂਚ ਓਪਨ ਕੀਤੀ ਆ kulcha kulture ਜੀ ਦੇ।
ਸੋ ਅੱਜ ਕੱਲ੍ਹ Chinese food ਦਾ ਕਰੇਜ਼ ਹੈ, ਇਹ punjabi food ਹੈ ਜਿਹੜਾ kulcha kulture, ਤੇ punjabi food ਵੱਲ ਇੱਕ ਵਾਰ ਫੇਰ ਤੋਂ ਆਪਣਾ ਸਾਰਾ ਜਿਹੜਾ ਮੂਵ ਹੋਣਾ, ਹਰ ਇੱਕ ਦੀ ਪਸੰਦ punjabi food ਬਣਨਾ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ?
ਵਧੀਆ ਗੱਲ ਹੈ ਜੀ, ਆਪਾਂ ਨੂੰ punjabi food ਹੀ ਖਾਣਾ ਚਾਹੀਦਾ ਤੇ ਆਪਾਂ ਨੂੰ ਆਪਣੇ ਪੰਜਾਬ ਨੂੰ ਹੀ ਪ੍ਰਮੋਟ ਕਰਨਾ ਚਾਹੀਦਾ। ਬਹੁਤ ਵਧੀਆ ਲੱਗ ਰਿਹਾ ਇੱਥੇ ਤਾਂ, ਵਧੀਆ, ਬਹੁਤ ਘੈਂਟ food ਹੈ ਇਹਨਾਂ ਦਾ, ਬਹੁਤ ਵਧੀਆ।
ਸੋ ਜਿਹੜੇ ਕਿ ਕਸਟਮਰ ਇਸ food ਦਾ ਆਨੰਦ ਮਾਣਦੇ ਸੀਗੇ। ਸੋ ਇਸ ਟਾਈਮ ਅਸੀਂ ਖੜੇ ਹਾਂ zira ਦੇ kulcha kulture point ਵਿਖੇ। ਸੋ zira ਦੇ kulcha kulture ਤੇ ਅੱਜ ਮੌਜੂਦ ਹਾਂ ਤੇ ਤੁਸੀਂ ਦੇਖ ਰਹੇ ਹੋ kulcha ਆ ਚੁੱਕਿਆ ਹੈ। ਸਭ ਤੋਂ ਪਹਿਲਾਂ ਤਾਂ ਅਸੀਂ kulcha ਟੇਸਟ ਕਰਕੇ ਦੇਖਦੇ ਹਾਂ। ਸੋ ਅਸੀਂ ਖਾਂਦੇ ਹਾਂ kulcha ਤੇ ਤੁਸੀਂ ਲਓ ਇੱਥੇ ਛੋਟਾ ਜਿਹਾ ਬ੍ਰੇਕ। ਤੁਸੀਂ ਦੇਖ ਰਹੇ ਹੋ IndiaNewsPunjab। ਇਸ ਟਾਈਮ ਮੌਜੂਦ ਆ zira ਦੇ ਫਿਰੋਜ਼ਪੁਰ ਰੋਡ ਤੇ ਸਥਿਤ kulcha kulture ਪਲੇਟਫਾਰਮ ਦੇ ਉੱਪਰ। Punjabi food ਨੂੰ ਪ੍ਰਮੋਟ ਕਰਨ ਦੇ ਮਕਸਦ ਦੇ ਨਾਲ kulcha kulture ਖੁੱਲ੍ਹਿਆ ਗਿਆ ਹੈ ਔਰ ਸਾਡੇ ਨਾਲ kulcha kulture ਪਲੇਟਫਾਰਮ ਦੇ ਇਹ ਓਨਰ ਨੇ ਜਿਹੜੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਸੋਚ ਨੂੰ ਲੈ ਕੇ ਉਹਨਾਂ ਵੱਲੋਂ ਇਹ ਜਿਹੜਾ ਪੁਆਇੰਟ ਤਿਆਰ ਕੀਤਾ ਗਿਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਪ੍ਰਭਜੋਤ ਸਿੰਘ ਹੈ।
ਸਰ, ਅੱਜ ਇਹ ਜਿਹੜਾ ਤੁਸੀਂ ਪੁਆਇੰਟ ਤਿਆਰ ਕੀਤਾ ਹੈ, kulcha kulture ਨਾਮ ਦਿੱਤਾ ਹੈਗਾ, ਕਿਸ ਤਰ੍ਹਾਂ ਇਹ ਸੋਚ ਆਈ ਤੁਹਾਡੇ ਦਿਮਾਗ ਦੇ ਵਿੱਚ ਕਿ ਇਹੀ ਕੰਮ ਕਰਨਾ?
ਸਰ, ਇਹ kulcha kulture ਦੀ ਸੋਚ ਜੋ ਸਾਡੇ ਫਾਊਂਡਰ ਨੇ ਮਿਸਟਰ ਬੱਬਲਦੀਪ ਸਿੰਘ, ਉਹਨਾਂ ਦੀ ਸੋਚ ਸੀ ਕਿ punjabi food ਨੂੰ ਅਸੀਂ ਵਰਲਡ ਲੈਵਲ ਤੇ ਲੈ ਕੇ ਜਾਈਏ। ਜਿਸ ਤਰ੍ਹਾਂ ਮੈਕਡੀ, ਡੋਮੀਨੋਜ਼ ਸਾਡੇ ਕੰਪਨੀਆਂ ਜਿਹੜੀਆਂ ਬਾਹਰੋਂ ਆ ਕੇ ਆਪਣਾ food ਪ੍ਰਮੋਟ ਕਰ ਰਹੀਆਂ ਨੇ, ਤਾਂ ਅਸੀਂ ਵੀ ਆਪਣਾ punjabi food ਉਸ ਲੈਵਲ ਤੇ ਲੈ ਕੇ ਜਾਈਏ ਜਿਹਦੇ 'ਚ ਕੁਆਲਿਟੀ ਤੇ ਸਰਵਿਸ ਦੋਨੇ ਹੋਣ।
ਉਸੇ ਸੋਚ ਨੂੰ ਰੱਖਦੇ ਹੋਏ ਅਸੀਂ ਅੱਜ ਇੱਥੇ ਪੰਜਵਾਂ ਆਊਟਲੈਟ ਆਪਣਾ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਲਾਸਟ ਜਿਹੜੀ ਮਈ 2023 ਨੂੰ ਸਭ ਤੋਂ ਪਹਿਲਾਂ ਮੋਗਾ 'ਚ ਸ਼ੁਰੂ ਕੀਤਾ ਗਿਆ ਸੀ। ਉਸ ਤੋਂ ਬਾਅਦ ਫਰੀਦਕੋਟ, ਨੋਇਡਾ, ਲੁਧਿਆਣਾ ਤੇ ਇੱਥੇ ਅਸੀਂ ਸ਼ੁਰੂ ਕੀਤਾ ਜੋ 11 ਜੁਲਾਈ ਨੂੰ ਸ਼ੁਰੂ ਹੋਇਆ ਜੀ।
ਸੋ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਹੈ ਕੁਲਚੇ ਦੇ ਵਿੱਚ ਤੁਹਾਡੇ ਕੋਲ ਇੱਥੇ ਅਵੇਲੇਬਲ ਹੈ?
ਸਰ, ਸਾਡੇ ਕੋਲ 18 ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ, ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਕੁਲਚੇ ਨੇ। ਆਲੂ ਪਿਆਜ਼ kulcha ਤੋਂ ਲੈ ਕੇ ਸਾਡੇ ਕੋਲ ਬੱਚਿਆਂ ਵਾਸਤੇ ਸਪੈਸ਼ਲ ਪੀਜ਼ਾ kulcha ਹੈ ਤੇ ਇੱਕ ਖਾਸ punjabi ਜਿਹੜਾ kulcha ਹੈ। ਵੈਸੇ ਤਾਂ kulcha ਹੈ ਹੀ punjabi food, ਪਰ ਜਿਸ ਤਰ੍ਹਾਂ ਪੁਰਾਣੇ ਪੰਜਾਬ ਦੀ ਗੱਲ ਕਰੀਏ, ਸ਼ੱਕਰ ਘਿਓ ਦੇ ਨਾਲ ਰੋਟੀ ਬਜ਼ੁਰਗ ਖਾਂਦੇ ਸੀ ਤੇ ਬਹੁਤ ਪਸੰਦ ਕੀਤੀ ਜਾਂਦੀ ਸੀ, ਹੁਣ ਵੀ ਬਹੁਤ ਲੋਕ ਪਸੰਦ ਕਰਦੇ ਨੇ। ਉਸੇ ਹੀ ਸੋਚ ਨੂੰ ਰੱਖਦੇ ਹੋਏ ਸ਼ਾਹੀ kulcha ਜਿਹੜਾ ਸਾਡੇ ਮੈਨੂ ਵਿੱਚ ਐਡ ਹੈ, ਜਿਹਦੇ ਵਿੱਚ ਸ਼ੱਕਰ ਦੇ ਨਾਲ ਘਿਓ ਦੇ ਨਾਲ kulcha ਦਿੱਤਾ ਜਾਂਦਾ, ਸਪੈਸ਼ਲ ਸ਼ਾਹੀ kulcha ਜੀ ਸਾਡਾ ਉਹ।
ਸੋ ਇਸ ਦੀ ਜਿਹੜੀ ਸ਼ੁਰੂਆਤ ਹੈ ਕੁਝ ਦਿਨ ਪਹਿਲਾਂ ਹੀ ਹੋਈ ਹੈ। ਕਮੇਡੀਅਨ ਗੁਰਪ੍ਰੀਤ ਘੁੱਗੀ ਪਹੁੰਚੇ ਸੀ, ਉਹਨਾਂ ਵੱਲੋਂ ਓਪਨਿੰਗ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ zira ਨਿਵਾਸੀਆਂ ਦਾ ਜਿਹੜਾ ਕਿਹੋ ਜਿਹਾ ਰੁਝਾਨ ਹੈ ਤੁਹਾਡੇ ਇਸ ਪਲੇਟਫਾਰਮ ਨੂੰ ਲੈ ਕੇ?
ਸਰ, zira ਨਿਵਾਸੀਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ ਔਰ ਲਗਾਤਾਰ ਦੇ ਰਹੇ ਨੇ। ਵੈਸੇ ਤਾਂ ਸਾਡੇ ਸਾਰੇ ਆਊਟਲੈਟਸ ਵਿੱਚ ਹੀ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਦਿੱਤਾ ਜਾਂਦਾ ਰਿਹਾ, ਪਰ zira ਨਿਵਾਸੀਆਂ ਵੱਲੋਂ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ।
ਇੱਕ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਟਾਈਮ ਜਿਹੜਾ Chinese food ਦਾ ਜ਼ਿਆਦਾ ਕਰੇਜ਼ ਹੈ, ਹਰ ਕੋਈ ਜੇਕਰ ਆਨਲਾਈਨ ਆਰਡਰ ਵੀ ਕਰਦਾ ਤਾਂ ਜ਼ਿਆਦਾ Chinese food ਨੂੰ ਪ੍ਰੈਫਰੈਂਸ ਕੀਤਾ ਜਾ ਰਿਹਾ ਹੈ। ਤਾਂ ਤੁਸੀਂ punjabi food, ਕਿਉਂਕਿ ਕੁਲਚੇ ਨੂੰ punjabi food ਦੇ ਨਾਲ ਜਾਣਿਆ ਜਾ ਰਿਹਾ ਹੈ, ਸੋ ਤੁਹਾਨੂੰ ਕਿੱਦਾਂ ਦੀ ਜਿਹੜੀ ਹੈ ਰਿਸਪੌਂਸ ਹੈ ਪਬਲਿਕ ਵੱਲੋਂ ਮਿਲ ਰਿਹਾ?
ਸਰ, ਰਿਸਪੌਂਸ ਬਹੁਤ ਵਧੀਆ ਜੀ। ਦੇਖੋ, food ਕੋਈ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਜੰਕ food ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਪਪੂਲਰ ਹੋ ਗਿਆ ਸੀ, ਬੱਚਿਆਂ ਵਿੱਚ ਬਿਮਾਰੀਆਂ ਵੀ ਫੈਲ ਰਹੀਆਂ ਨੇ, ਜਿਸ ਤਰ੍ਹਾਂ ਆਪਾਂ news ਵਿੱਚ ਪੜ੍ਹਦੇ ਹਾਂ, ਪਰ ਸਾਡਾ ਜਿਹੜਾ food ਹੈ punjabi food ਹੈ ਟੋਟਲੀ। ਔਰ kulcha ਜਿਹੜਾ ਹੈ ਇੱਕ ਇਹੋ ਜਿਹਾ food ਹੈ ਕਿ ਜਿਹਦੇ ਖਾ ਕੇ ਕੁਛ ਬਿਮਾਰੀ ਨਹੀਂ ਹੁੰਦੀ, ਕੋਈ ਐਸਿਡਿਟੀ ਨਹੀਂ ਹੁੰਦੀ ਹੈਗੀ। ਬੱਚੇ ਤੋਂ ਲੈ ਕੇ ਵੱਡਾ ਬਜ਼ੁਰਗ ਤੱਕ ਆਰਾਮ ਨਾਲ ਖਾ ਸਕਦਾ ਹੈਗਾ। ਕੋਈ ਕਿਸੇ ਤਰ੍ਹਾਂ ਦੀ ਕੋਈ ਐਸਿਡਿਟੀ ਨਹੀਂ, ਕੋਈ ਪੇਟ ਦਾ ਰੋਗ ਨਹੀਂ ਹੁੰਦਾ ਇਹਦੇ ਨਾਲ, ਕਿਉਂਕਿ food ਹੀ punjabi ਹੈ।
ਸੋ punjabi food ਨੂੰ ਪ੍ਰਮੋਟ ਕਰਨ ਦੇ ਮਕਸਦ ਦੇ ਨਾਲ zira ਦੇ ਫਿਰੋਜ਼ਪੁਰ ਰੋਡ ਤੇ ਬਣਿਆ ਇੱਕ ਖੂਬਸੂਰਤ ਪੁਆਇੰਟ, ਜਿਸ ਨੂੰ ਨਾਮ ਦਿੱਤਾ ਗਿਆ kulcha kulture. ਸੋ ਦੇਖਦੇ ਰਹੋ India News Punjab. ਇਸੇ ਤਰ੍ਹਾਂ ਅਗਲੇ ਹਫਤੇ ਇੱਕ ਵਾਰ ਫੇਰ ਤੁਹਾਨੂੰ ਲੈ ਕੇ ਚੱਲਾਂਗੇ ਕਿਸੇ ਨਵੀਂ ਜਗ੍ਹਾ ਤੇ, ਕਿਸੇ ਨਵੇਂ ਪੁਆਇੰਟ ਤੇ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, India News Punjab.